ਵੀ ਸਾਰਾ ਦਿਨ ਪਿਆ ਰਹਿਣਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਜੇ ਵਿਹਲਾ ਗਾ ਤੇ ਅੱਜ ਆਪੇ ਮੇਰੇ ਪੇਕੀ ਨਾਲ ਚੱਲ ਆਈਏ, ਮਾੜਾ ਮੋਟਾ ਤੇ ਸਬਜ਼ੀਆਂ ਇੰਨੀਆਂ ਇਕੱਠੀਆਂ ਹੋ ਰਹੀਆਂ ਨੇ, ਦੇ ਆਵਾਂਗੇ ਉਹਨਾਂ ਨੂੰ। ਤੇ ਮੈਂ ਪਹਿਲਾਂ ਮੈਨੂੰ ਤਾਂ ਤੂੰ ਐਂ ਦੱਸ ਵੀ ਮੈਂ ਬੈਂਕ ਬੁੰਕ 'ਚ ਸਰਕਾਰੀ ਮੁਲਾਜ਼ਮ ਲੱਗਿਆ ਹੋਇਆ, ਉੱਥੇ ਗੰਢੇ ਵਾਲੀ ਦੁਕਾਨ ਤੇ ਕੰਮ ਕਰਦਾ ਮੈਂ, ਉੱਥੇ ਹੀ ਮਾੜੀ ਮੋਟੀ ਸਬਜ਼ੀ ਦੇ ਦਿੰਦੇ ਨੇ, ਚੱਕ ਕੇ ਉਧਰ ਨੂੰ ਉੱਡ ਲੈਨੀ ਆ ਮੈਂ। ਇੱਧਰੋਂ ਤੂੰ ਝੋਲਾ ਭਰ ਕੇ ਲੈ ਜਾਂਦੀ, ਉਧਰੋਂ ਕਿਤੇ ਲਈਆਂ ਭਰ ਕੇ।
ਆਹੋ, ਤੈਨੂੰ ਕਾਹਨੂੰ ਦਿੰਦੇ ਨੇ ਕੁਛ ਉਹ? ਉਦੋਂ ਦੇਖ ਲਾ, ਥੱਬਾ ਦਿੱਤਾ ਹੀ ਘਰ ਭਰ ਕੇ, ਐਂ ਟਰੱਕ ਭਰ ਕੇ ਤੋਰਿਆ ਸੀ ਉਹ। ਉਹ ਵੀ ਉਹਨਾਂ ਦੇ ਪੈਸੇ ਲੱਗੇ ਹੋਏ ਸੀ। ਉਦੋਂ ਵੀ ਕਹਿ ਦਿੰਦਾ ਮੈਂ ਨਹੀਂ ਲੈਂਦਾ ਕੁਛ, ਮੈਂ ਤਾਂ ਕੱਲੀ ਸਿੰਮੋ ਹੀ ਲੈ ਕੇ ਜਾਊਂ।
ਆਹੋ, ਤਾਂ ਕਾਰ ਵਿਹਾਰ ਨੇ ਕਮਲੀ ਹੋਈ ਰਹਿਣੀ ਆ ਤੂੰ ਚੌਵੀ ਘੰਟੇ। ਆਏ ਆ ਮੇਰੇ ਨਾਲ ਲੜਨ ਨੂੰ ਇੱਥੋਂ ਵੀ ਲੈ ਤਿਆਰ ਰਹਿਣੀ ਆ, ਇੱਥੋਂ ਵੀ ਤਿਆਰ ਰਹਿਣੀ ਆ। ਕਦੇ ਤੈਨੂੰ ਕੋਈ ਕੰਮ ਦੀ ਨਾ ਕੋਈ ਐ ਕਰ ਲੈ, ਇੱਥੇ ਬਹਿ ਗਈ ਮੇਰੇ ਸਰਾਣੇ ਆ ਕੇ ਮਜਕ ਖਾਣ ਨੂੰ। ਜਾ ਬਹਿ, ਮੈਨੂੰ ਸੌਣ ਦੇ ਪਰਾਂ ਤੇ ਰਹਿਣ ਦੇ ਸੌਣ ਨੂੰ। ਮੇਰੀ ਗੱਲ ਸੁਣ, ਚੱਲੇ ਆਉਣੇ, ਕੁਛ ਨਹੀਂ ਹੁੰਦਾ। ਇੱਕ ਤੇ ਜਾਵਾਂਗੇ ਆ ਇੱਕ ਵਾਲੀ ਤੇ ਉਧਰੋਂ ਮੁੜ ਆਵਾਂਗੇ ਚਾਰ ਪੰਜ ਵਾਲੀ ਤੇ। ਆਹੋ, ਮੁੜ ਆਏਂਗੀ ਤੂੰ ਚਾਰ ਪੰਜ ਵਾਲੀ ਤੇ, ਮੈਨੂੰ ਪਤਾ ਤੈਨੂੰ ਤਾਂ ਐਂ ਆ ਵੀ ਮੈਂ ਸਰਕਾਰੀ ਵਾਲੀ ਬੱਸ ਤੇ ਚੜ ਜੂੰਗਾ, ਮੇਰੀ ਫਰੀ ਆ, ਇਹਦੇ ਲੱਗ ਜਾਣਗੇ ਜਿਹੜੇ ਲੱਗਣਗੇ। ਮੈਂ ਸਾਰੀਆਂ ਜਾਣਦਾ ਤੇਰੀਆਂ ਗੱਲਾਂ। ਜਿੱਦਣ ਹੈ ਮੇਰਾ ਰਾਜ ਆ ਗਿਆ ਨਾ ਦੁਬਾਰੇ, ਸਾਰਾ ਕੁਝ ਚਾਲੂ ਕਰ ਦੂੰ, ਫਿਰ ਫਿਰਦੀ ਰਹੀ।